ਸਿੰਘ ਸਾਹਿਬਾਨਾਂ ਨੇ ਫੈਸਲਾ ਦਿੱਤਾ ਹੈ, ਜੋ ਪਿਛਲੇ ਦਿਨੀ ਅਕਾਲੀ ਦਲ ਦੇ ਬਹੁਤ ਸਾਰੇ ਕੈਬਨਿਟ ਮਿਨਿਸਟਰਾਂ ਨੇ, ਅਹੁਦੇਦਾਰਾਂ ਨੇ ਪੇਸ਼ ਹੋ ਕੇ ਆਪਣੇ ਆਪ ਨੂੰ ਸਵੀਕਾਰ ਕੀਤਾ ਸੀ ਕਿ ਸਾਡੀ ਸਰਕਾਰ ਵਿੱਚ ਸਾਥੋਂ ਗਲਤੀਆਂ ਹੋਈਆਂ। ਉਸ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਸੱਦਿਆ ਗਿਆ ਸੀ, ਉਹ ਵੀ ਆਪਣਾ ਇੱਕ ਲੈਟਰ ਪੱਤਰ ਦੇ ਕੇ ਆਏ ਸੀ। ਉਹਦੇ ਸਬੰਧ ਵਿੱਚ ਅੱਜ ਪੰਜ ਸਿੰਘ ਸਾਹਿਬਾਨਾਂ ਦੀ ਸ੍ਰੀ ਅਕਾਲ ਤਖਤ ਸਾਹਿਬ ਤੇ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਉਹਨਾਂ ਨੇ ਸਪਸ਼ਟ ਕਿਹਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸਾਰੀ ਇਹਨਾਂ ਦੀ ਕੈਬਨਿਟ ਮਿਨਿਸਟਰੀ ਜਿਹੜੀ 2007 ਤੋਂ ਲੈ ਕੇ 2017 ਤੱਕ ਵੱਖ-ਵੱਖ ਮਿਨਿਸਟਰੀਆਂ 'ਚ ਰਹੇ ਆ, ਉਹ ਸਾਰੇ ਹੀ ਆਪੋ ਆਪਣਾ ਗੁਨਾਹ ਆ ਕੇ ਦੱਸਣ, ਵਿਅਕਤੀਗਤ ਤੌਰ ਤੇ ਆਪਣੇ ਗੁਨਾਹ ਕਬੂਲ ਕਰਨ ਤੇ 15 ਦਿਨਾਂ ਦਾ ਉਹਨੂੰ ਟਾਈਮ ਦਿੱਤਾ ਕਿ ਉਦੋਂ ਤੱਕ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਨੇ ਤਨਖਾਹੀਆ ਕਰਾਰ ਦਿੱਤਾ। ਦੇਖੋ, ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਇਹ 14 ਸਤੰਬਰ 1920 ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਇਹਦੀ ਸਥਾਪਤੀ ਹੋਈ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਪਵਿੱਤਰ ਹਜ਼ੂਰੀ 'ਚ, ਜਥੇਦਾਰ ਅਕਾਲ ਤਖਤ ਸਾਹਿਬ ਦੀ ਮੌਜੂਦਗੀ 'ਚ ਉਦੋਂ ਸੰਵਿਧਾਨ ਘੜਿਆ ਗਿਆ। ਸੰਵਿਧਾਨ 'ਚ ਕਈ ਵਾਰੀ ਤਬਦੀਲੀਆਂ ਵੀ ਹੋਈਆਂ, ਪਰ ਜਿਹੜਾ ਮੁੱਢਲਾ ਸੰਵਿਧਾਨ ਸੀ ਕਿ ਇਹਦੇ ਜਿਹੜੇ ਮੁੱਢਲੇ ਮੈਂਬਰ ਨੇ, ਇਹਦੇ ਜਿਹੜੇ ਅਹੁਦੇਦਾਰ ਨੇ, ਉਹ ਅੰਮ੍ਰਿਤਧਾਰੀ ਹੋਣਗੇ ਔਰ ਕੋਈ ਵੀ ਪਤਿਤ ਸਿੱਖ ਤੇ ਕੋਈ ਤਨਖਾਹੀਆ ਸਿੱਖ ਇਹਦਾ ਅਹੁਦੇਦਾਰ ਨਹੀਂ ਬਣ ਸਕਦਾ। ਕਿਉਂਕਿ ਜਿਹੜਾ ਜਿਵੇਂ ਹੁਣ ਸੁਖਬੀਰ ਸਿੰਘ ਬਾਦਲ ਹੈ, ਇਹਨੂੰ ਤਨਖਾਹੀਆ ਕਰਾਰ ਦਿੱਤਾ ਹੈ, ਇਹ ਕਿਸੇ ਵੀ ਤਖਤ ਤੇ ਜਾ ਕੇ ਦੇਗ ਨਹੀਂ ਕਰਾ ਸਕਦਾ, ਅਰਦਾਸ ਨਹੀਂ ਕਰਾ ਸਕਦਾ। ਇਹ ਫਿਰ ਅਕਾਲੀ ਦਲ ਦਾ ਪ੍ਰਧਾਨ ਕਿਵੇਂ ਰਹਿ ਸਕਦਾ? ਹੁਣ ਤੱਕ ਜਿੱਥੋਂ ਤੱਕ ਮੈਨੂੰ ਇਨਫੋਰਮੇਸ਼ਨ ਹੈ, ਹੁਣ ਤੱਕ ਵੀ ਉਹਨੇ ਅਕਾਲੀ ਦਲ ਦੀ ਪ੍ਰਧਾਨਗੀ ਨਹੀਂ ਛੱਡੀ। ਉਹਨੇ ਇੱਕ ਕਾਰਜਕਾਰੀ ਪ੍ਰਧਾਨ ਬਣਾਇਆ। ਸਤਿਕਾਰਯੋਗ ਨੇ ਸਾਰੇ, ਅਸੀਂ ਕਿਸੇ ਤੇ ਕਿੰਤੂ ਨਹੀਂ ਕਰਦੇ, ਪਰ ਸੰਵਿਧਾਨ ਦੇ ਮੁਤਾਬਕ ਪ੍ਰਧਾਨ ਅੰਮ੍ਰਿਤਧਾਰੀ ਹੋਣਾ ਚਾਹੀਦਾ ਹੈ, ਖੁੱਲੀ ਦਾੜੀ ਹੋਣੀ ਚਾਹੀਦੀ ਹੈ, ਦਾੜੀ ਰੰਗਦਾ ਨਹੀਂ ਹੋਣਾ ਚਾਹੀਦਾ। ਕੀ ਕੀ ਇਹਨਾਂ ਕੋਲ ਸਾਰੀ ਪਾਰਟੀ ਦੇ ਵਿੱਚ ਕੋਈ ਇਹੋ ਜਿਹਾ ਬੰਦਾ ਨਹੀਂ ਜਿਹੜਾ ਉੱਪਰ ਦੀ ਕਿਰਪਾਨ ਪਾਉਂਦਾ ਹੋਵੇ, ਦਾੜੀ ਖੁੱਲੀ ਰੱਖਦਾ ਹੋਵੇ। ਹੁਣ ਵੀ ਉਹਨਾਂ ਨੇ ਸਰਦਾਰ ਭੂੰਦੜ ਨੂੰ ਉਹਨਾਂ ਨੇ ਕਾਰਜਕਾਰੀ ਪ੍ਰਧਾਨ ਬਣਾਇਆ, ਜਿਹੜੇ ਕਿ ਅੰਮ੍ਰਿਤਧਾਰੀ ਵੀ ਹੈ ਨਹੀਂ ਤੇ ਦਾੜੀ ਬੰਨਦੇ। ਹੁਣ ਸ਼ਾਇਦ ਅੱਜ ਪਤਾ ਲੱਗਾ ਸ਼ਾਇਦ ਅੰਮ੍ਰਿਤ ਛਕਣ ਜਾਣਗੇ ਜਾਂ ਗਏ। ਕਹਿਣ ਤੋਂ ਭਾਵ ਕਿ ਏਡਾ ਵੱਡਾ ਅਕਾਲੀ ਦਲ ਜਿਹੜਾ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਬਣਿਆ, ਉਹਦੇ ਕੋਲ ਕਿਹੜਾ ਕਾਲ ਪੈ ਗਿਆ? ਇੱਥੋਂ ਤੱਕ ਕਿ ਅਸੀਂ ਖੁਦ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਿਲਦੇ ਰਹੇ, ਕਹਿੰਦੇ ਰਹੇ ਕਿ ਤੈਨੂੰ ਦਾੜਾ ਖੁੱਲਾ ਛੱਡਣਾ ਚਾਹੀਦਾ ਹੈ, ਕਿਰਪਾਨ ਉੱਪਰ ਦੀ ਪਾਉਣੀ ਚਾਹੀਦੀ ਹੈ। ਤੁਹਾਨੂੰ ਯਾਦ ਹੋਊਗਾ, ਇੱਕ ਵਾਰੀ ਵਿਧਾਨ ਸਭਾ ਦੇ ਵਿੱਚ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੇ ਸਿੱਧੇ ਤੌਰ ਤੇ ਪੁੱਛ ਲਿਆ ਸੀ ਕਿ ਪ੍ਰਧਾਨ ਜੀ, ਤੁਹਾਡੀ ਕਿਰਪਾਨ ਕਿੱਥੇ ਹੈ? ਤੇ ਇਹਦੇ ਕੋਲੇ ਕਿਰਪਾਨ ਹੈ ਨਹੀਂ ਸੀ। ਬੜੀ ਸਿੱਖਾਂ ਨੂੰ ਇਸ ਦੀ ਸ਼ਰਮਿੰਦਗੀ ਝੱਲਣੀ ਪਈ। ਪਰ ਇਹਦੇ ਬਾਵਜੂਦ ਵੀ ਕਦੇ ਵੀ ਤੁਸੀਂ ਸਰਦਾਰ ਸੁਖਬੀਰ ਸਿੰਘ ਦੇ ਬਾਦਲ ਉੱਪਰ ਦੀ ਕਿਰਪਾਨ ਪਾਈ ਨਹੀਂ ਦੇਖੀ ਹੋਣੀ, ਅੱਜ ਵੀ ਨਹੀਂ ਪਾਈ ਸੀ। ਸੋ ਮੈਂ ਇਹ ਕਹਿਣਾ ਚਾਹੁੰਦਾ ਹੈ ਕਿ ਹੁਣ ਤੇ ਹੱਦ ਹੀ ਹੋ ਗਈ। ਜਦੋਂ ਉਹਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਸੀ ਤੇ 5 ਮਿੰਟ ਦੇ ਵਿੱਚ ਵਿੱਚ ਅੰਮ੍ਰਿਤਸਰ ਸਾਹਿਬ ਦੀ ਪ੍ਰੈਸ ਦੇ ਸਾਹਮਣੇ ਉਹਨੂੰ ਕਹਿ ਦੇਣਾ ਚਾਹੀਦਾ ਸੀ ਕਿ ਮੈਂ ਪੱਕੇ ਤੌਰ ਤੇ ਅਸਤੀਫਾ ਦਿੱਤਾ ਤੇ ਹੁਣ ਜਿਹੜੀ ਮੇਰੀ ਅਕਾਲੀ ਦਲ ਦੀ ਕੋਰ ਕਮੇਟੀ ਹੈ ਜਾਂ ਕਾਰਜਕਾਰਨੀ ਹੈ ਜਾਂ ਅਹੁਦੇਦਾਰ ਨੇ, ਉਹ ਆਪਣਾ ਪ੍ਰਧਾਨ ਚੁਣ ਲੈਣ। ਪਰ ਇਹ ਕੁਝ ਨਹੀਂ ਹੋਇਆ। ਉਸੇ ਤਰ੍ਹਾਂ ਹੀ ਤਾਂ ਹੀ ਸਿੰਘ ਸਾਹਿਬਾਂ ਨੇ ਜਿਹੜਾ ਇਹ ਕਿਹਾ ਕਿ ਉਹ ਇੱਕ ਸਧਾਰਨ ਨਿਮਾਣੇ ਸਿੱਖ ਦੇ ਤੌਰ ਤੇ ਆ ਕੇ ਪੇਸ਼ ਹੋਵੇ। ਜੇ ਹੁਣ ਪ੍ਰਧਾਨਗੀ ਦਾ ਛੱਜ ਵੀ ਬੰਨ੍ਹਿਆ ਨਾਲ ਤੇ ਫਿਰ ਨਿਮਾਣਾ ਸਿੱਖ ਤਾਂ ਹੋ ਨਹੀਂ ਸਕਦਾ। ਇਸ ਕਰਕੇ ਹੁਣ ਵੀ ਉਹਨਾਂ ਨੂੰ ਇਸ ਗੱਲ ਦੀ ਇਲਮ ਨਹੀਂ ਕਿ ਜਿਹੜੀ ਇਹ ਅਕਾਲੀ ਦਲ ਦੀ ਬਣਤਰ ਸੀ, ਇਹ ਕਿਸ ਢੰਗ ਦੀ ਸੀ, ਕਿਵੇਂ ਦਾ ਬੋਲਬਾਲਾ ਸੀ, ਕਿਵੇਂ ਪੰਜਾਬ ਦੇ ਵਿੱਚ ਇਹ ਸਟੇਟ ਦੀ ਰੱਖਿਆ ਲਈ, ਸਟੇਟ ਦੇ ਹਿੱਤਾਂ ਲਈ ਜੂਝਦੀ ਸੀ ਤੇ ਅੱਜ ਇਹ ਕਿਵੇਂ ਪਾਣੀਓਂ ਪਤਲੀ ਹੋ ਕੇ ਇਹ ਹਾਸ਼ੀਏ ਤੋਂ ਬਾਹਰ ਨਿਕਲ ਗਈ ਹੈ। ਇਹ ਸਾਰੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਸਰਦਾਰ ਸੁਖਬੀਰ ਸਿੰਘ ਦੇ ਰਾਜ ਵਿੱਚ ਹੋਇਆ। ਹੁਣ ਇੱਕ ਪਾਸੇ ਤਾਂ ਇਹਨਾਂ ਗੱਲਾਂ ਦਾ ਦੋਸ਼ੀ ਠਹਿਰਾ ਦਿੱਤਾ ਗਿਆ, ਕਿਉਂਕਿ ਮੈਂ ਤੁਹਾਨੂੰ ਇੱਕ ਹੋਰ ਬੇਨਤੀ ਕਰਾਂ, ਮੈਂ ਜਥੇਦਾਰ ਰਿਹਾ ਅਕਾਲ ਤਖਤ ਦਾ। ਜਿਵੇਂ ਅਦਾਲਤ ਹੁੰਦੀ ਹੈ ਨਾ, ਅਦਾਲਤ ਦੇ ਵਿੱਚ ਚਲਾਨ ਪੇਸ਼ ਹੋ ਜਾਂਦਾ, ਕੇਸ ਬਾਅਦ ਚ ਲੜਿਆ ਜਾਂਦਾ। ਚਲਾਨ ਪੇਸ਼ ਹੋਣ ਦੇ ਬਾਅਦ ਉਹਨੂੰ ਦੋਸ਼ੀ ਮੰਨ ਲਿਆ ਜਾਂਦਾ, ਭਾਵੇਂ ਅੰਡਰ ਟ੍ਰਾਇਲ ਹੀ ਹੁੰਦਾ ਉਹ। ਅੱਜ ਉਹਦਾ ਚਲਾਨ ਪੇਸ਼ ਹੋ ਗਿਆ, ਉਹਨੂੰ ਤਨਖਾਹੀਆ ਕਰਾਰ ਦੇਤਾ, ਹਲੇ ਕੇਸ ਚੱਲਣਾ ਬਾਕੀ ਹੈ। ਬਕਾਇਦਾ ਇਹਨੂੰ ਹਲੇ ਪੁੱਛਿਆ ਜਾਣਾ ਹੈ ਵੀ ਆਹ ਗੁਨਾਹ ਤੇਰੀ ਸਰਕਾਰ ਵੇਲੇ ਹੋਇਆ, ਕੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਜਿਨ੍ਹਾਂ ਬੰਦਿਆਂ ਨੇ ਬੇਅਦਬੀ ਕੀਤੀ ਤੂੰ ਉਹਨਾਂ ਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ, ਜੇ ਨਹੀਂ ਅਰੈਸਟ ਹੋ ਸਕੇ ਤਾਂ ਉਹਦੇ ਵਾਸਤੇ ਤੂੰ ਕੀ ਕੀਤਾ, ਕਿੱਥੇ ਤੂੰ ਪੋਸਟਰ ਲਾਏ, ਕਿੱਥੇ ਤੂੰ ਇਸ਼ਤਿਹਾਰ ਲਾਏ, ਉਹਨਾਂ ਦੇ ਫੜਨ ਵਾਸਤੇ ਤੂੰ ਪ੍ਰਬੰਧ ਕੀ ਕੀਤਾ। ਇਹ ਗੱਲਾਂ ਤਮਾਮ ਪੁੱਛੀਆਂ ਜਾਣੀਆਂ। ਫਿਰ ਇਹ ਵੇਖਿਆ ਜਾਣਾ ਕਿ ਕੁਝ ਗੱਲਾਂ ਮੁਆਫ ਹੋ ਸਕਦੀਆਂ, ਕੁਝ ਨਹੀਂ ਹੋ ਸਕਦੀਆਂ। ਮੈਂ ਉਦਾਹਰਨ ਦੇ ਤੌਰ ਤੇ ਦੱਸਦਾ ਕਿ ਭਾਈ ਸੁੱਖਾ ਸਿੰਘ ਮਹਿਤਾਬ ਸਿੰਘ ਨੂੰ ਦੁਨੀਆ ਜਾਣਦੀ ਹੈ, ਜਿਹਨੇ ਮੱਸੇ ਰੰਗੜ ਦਾ ਸਿਰ ਵੱਢਿਆ ਸੀ ਤੇ ਉਹਦੇ ਵਿੱਚੋਂ ਭਾਈ ਸੁੱਖਾ ਸਿੰਘ ਨੇ ਆਪਣੀ ਕੁੜੀ ਦਾ ਕਤਲ ਕਰ ਦਿੱਤਾ ਸੀ, ਸਿੱਖ ਪੰਥ ਨੂੰ ਤਨਖਾਹੀਆ ਕਰਾਰ ਦਿੱਤਾ ਸੀ, ਪਿੱਛੇ ਕਰਤਾ ਸੀ। ਉਹ ਚੁੱਪ ਕਰਕੇ ਬੈਠ ਗਏ। ਪਰ ਜਦੋਂ ਮੁਗਲਾਂ ਦੇ ਨਾਲ ਬਹੁਤ ਵੱਡੀ ਲੜਾਈ ਦੇ ਵਿੱਚ ਉਹ ਲੜਦਾ ਹੋਇਆ ਫੱਟੜ ਹੋ ਗਿਆ ਤੇ ਫਿਰ ਉਹਦੀ ਫਰਿਆਦ ਦੇ ਵਿੱਚ ਉਹਨੂੰ ਵਾਪਸ ਲੈ ਲਿਆ ਗਿਆ ਸੀ। ਇਹੋ ਜਿਹੀਆਂ ਬਹੁਤ ਸਾਰੀਆਂ ਕਹਾਣੀਆਂ ਹੈ, ਬਹੁਤ ਸਾਰੀ ਸਾਡੀ ਇਹ ਹਿਸਟਰੀ ਹੈ ਜਿਹਦੇ ਵਿੱਚ ਜਦੋਂ ਕਿਸੇ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ, ਉਹ ਕਿਸੇ ਅਹੁਦੇ ਤੇ ਨਹੀਂ ਰਹਿ ਸਕਦਾ। ਇਸ ਵਾਸਤੇ ਤੁਰੰਤ ਅੱਜ ਵੀ ਆ ਮੇਰੀ ਹੁਣ ਦੀ ਪ੍ਰੈਸ ਕਾਨਫਰੰਸ ਤੋਂ ਬਾਅਦ ਜੇ ਸੁਖਬੀਰ ਸਿੰਘ ਬਾਦਲ ਸੁਣਦੇ ਆ ਤਾਂ ਉਹਨਾਂ ਨੂੰ ਤੁਰੰਤ ਅਸਤੀਫਾ ਦੇ ਕੇ, ਕਿਉਂਕਿ ਹੁਣ ਉਹ ਤਨਖਾਹੀਆ ਕਰਾਰ ਆ, ਹੁਣ ਕਿਸੇ ਨੂੰ ਪ੍ਰਧਾਨ ਨਹੀਂ ਬਣਾ ਸਕਦਾ।
ਕਿਸੇ ਨੂੰ ਪ੍ਰਧਾਨ ਥਾਪ ਨਹੀਂ ਸਕਦਾ ਉਹ, ਕਿਸੇ ਨੂੰ ਆਪਣੀ ਸ਼ਕਤੀ ਨਹੀਂ ਦੇ ਸਕਦਾ, ਕਿਉਂਕਿ ਤਨਖਾਹੀਆ ਉਹ ਤਾਂ। ਉਹ ਆਪਣੀ ਪਾਰਟੀ ਤੇ ਛੱਡੇ ਕਿ ਪਾਰਟੀ ਕਿਹਨੂੰ ਪ੍ਰਧਾਨ ਬਣਾਉਂਦੀ ਹੈ, ਪਾਰਟੀ ਕਿਹਨੂੰ ਚਾਹੁੰਦੀ ਹੈ, ਪਾਰਟੀ ਦੇ ਕਿਹਦੇ ਵਿੱਚ ਹਿੱਤ ਹੈ, ਉਹਨੂੰ ਇਹ ਕਰਨਾ ਚਾਹੀਦਾ। ਦੂਸਰੀ ਗੱਲ, ਇਹ ਇੱਕ ਦਿਨ ਦੀ ਗੱਲ ਨਹੀਂ ਕਿ ਦੇਖੋ 2007 ਤੋਂ ਲੈ ਕੇ ਵਾਪਰਦੀਆਂ ਘਟਨਾਵਾਂ ਦਾ ਬਾਰ-ਬਾਰ ਜ਼ਿਕਰ ਵੀ ਹੁੰਦਾ ਰਿਹਾ, ਬਾਰ-ਬਾਰ ਮੰਗ ਵੀ ਉੱਠਦੀ ਰਹੀ। ਮੈਂ ਇਸ ਗੱਲ ਤੋਂ ਹੈਰਾਨ ਹਾਂ, ਇਹ ਤੇ ਡਿਪਟੀ ਸੀਐਮ ਸੀਗਾ, ਉਪ ਮੁੱਖ ਮੰਤਰੀ ਸੀ, ਸਟੇਟ ਦਾ ਗ੍ਰਹਿ ਮੰਤਰੀ ਸੀ। ਜਿਹੜਾ ਪ੍ਰਕਾਸ਼ ਸਿੰਘ ਬਾਦਲ ਹੈ, ਉਹਨੂੰ ਤਾਂ ਫਖਰੇ ਕੌਮ ਦਿੱਤਾ ਜਾ ਰਿਹਾ ਤੇ ਪੁੱਤਰ ਨੂੰ ਤਨਖਾਹੀਆ ਕਰਾਰ, ਜਿਹੜੇ ਡਿਪਟੀ ਸੀ। ਅੱਜ ਦੀ ਪ੍ਰੈਸ ਕਾਨਫਰੰਸ ਮੈਂ ਵਿਸ਼ੇਸ਼ ਤੌਰ ਤੇ ਇਹ ਕਹਿਣਾ ਚਾਹੁੰਦਾ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਲਿਖਤੀ ਰੂਪ ਵਿੱਚ ਦੇ ਕੇ ਆਏ ਸੀ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਜੋ ਫਖਰੇ ਕੌਮ ਅਵਾਰਡ ਦਿੱਤੇ ਗਏ ਆ, ਉਹ ਉਹਨਾਂ ਤੋਂ ਵਾਪਸ ਲਏ ਜਾਣ, ਕਿਉਂਕਿ ਉਹ ਡਿਜ਼ਰਵ ਹੀ ਨਹੀਂ ਕਰਦੇ। ਉਹਨਾਂ ਤੇ ਜੋ ਦੋਸ਼ ਲੱਗੇ, ਜੋ ਸਾਬਤ ਹੋ ਰਹੇ ਅੱਜ, ਇੱਕ ਤਾਂ ਹੁੰਦਾ ਦੋਸ਼ ਲਾ ਦੇਣੇ, ਇੱਕ ਅੱਜ ਅਕਾਲ ਤਖਤ ਸਾਹਿਬ ਤੇ ਸਾਬਤ ਹੋ ਰਹੇ ਨੇ। ਇਸ ਕਰਕੇ ਭਾਵੇਂ ਉਹ ਅੱਜ ਦੁਨੀਆ 'ਚ ਨਹੀਂ ਰਹੇ, ਪਰ ਅਵਾਰਡ ਤਾਂ ਇਹਨਾਂ ਦੇ ਘਰੇ ਹੀ ਪਿਆ ਨਾ। ਦੁਨੀਆ ਦੇ ਵਿੱਚ ਤਾਂ ਇੱਕ ਉਜਾਗਰ ਹੈ ਨਾ ਨਾਂ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਨੇ ਸਫੀਲ ਤੇ ਖੜ੍ਹ ਕੇ ਉਹਨਾਂ ਨੂੰ ਫਖਰੇ ਕੌਮ ਦਾ ਅਵਾਰਡ ਦਿੱਤਾ। ਉਹ ਵਾਪਸ ਲੈਣਾ ਚਾਹੀਦਾ ਤਾਂ ਕਿ ਪਤਾ ਲੱਗੇ ਕੌਮ ਨੂੰ ਕਿ ਇਹ ਜਿਹੜੇ ਬੰਦੇ ਇਹੋ ਜਿਹੇ ਗੁਨਾਹੀਏ ਹੋਣ, ਉਹਨਾਂ ਨੂੰ ਇਹੋ ਜਿਹੇ ਅਵਾਰਡ ਨਹੀਂ ਦਿੱਤੇ ਜਾ ਸਕਦੇ। ਸੋ ਦੂਸਰੀ ਮੈਂ ਬੇਨਤੀ ਕਰਾਂ ਕਿ ਜਿਹੜੇ ਬੰਦੇ ਨਾਲ ਦੇ ਮਿਨਿਸਟਰੀਆਂ 'ਚ ਰਹੇ, ਉਹ ਭਾਵੇਂ ਅੱਜ ਬਾਗੀ ਕਹਿ ਲਓ, ਉਹ ਕਹਿੰਦੇ ਅਸੀਂ ਬਾਗੀ ਆ, ਇਹ ਦਾਗੀ ਆ। ਚਲੋ ਉਹਨਾਂ ਨੇ ਆਪਦਾ ਸਪਸ਼ਟੀਕਰਨ ਤਾਂ ਆਪ ਦੇਣਾ। ਉਹਨਾਂ ਨੂੰ ਹੀ ਬਿਨਾਂ ਦੇਰ ਆਪਣੇ ਅਹੁਦੇ ਜਿਹੜੇ ਅੱਜ ਉਹਨਾਂ ਕੋਲੇ ਅਹੁਦੇ ਹੈਗੇ ਆ, ਭਾਵੇਂ ਕਿਸੇ ਨੂੰ ਕੁਛ ਬਣਾਤਾ, ਕਿਸੇ ਨੂੰ ਕੁਛ ਬਣਾਤਾ, ਉਹਨਾਂ ਨੂੰ ਵੀ ਆਪਣੇ ਅਹੁਦੇ ਛੱਡ ਦੇਣੇ ਚਾਹੀਦੇ ਆ।